ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੋਹਣ ਸਿਕੰਦਰ। ਜੈ ਪੀਰਾਂ ਦੀ, ਜੈ ਮਸਤਾਂ ਦੀ। ਸੋ ਉੱਨੀ ਸਤੰਬਰ ਦਿਨ ਵੀਰਵਾਰ, ਖਵਾਜਾ ਪੀਰ ਨੀਲੋਂ ਪੁਲ, ਉਥੋਂ ਦੇ ਗੱਦੀ ਨਸ਼ੀਨ ਬਾਬਾ ਮਨਜੋਤ ਸਿੰਘ ਜੀ ਗਰੇਵਾਲ ਸਾਹਿਬ ਅਤੇ ਬੀਬੀ ਸਤਨਾਮ ਕੌਰ ਜੀ, ਉਹਨਾਂ ਦੀ ਰਹਿਨੁਮਾਈ ਹੇਠ ਖਵਾਜਾ ਬਲੀ ਜੀ ਉਹਨਾਂ ਦੀ ਦਰਗਾਹ ਉੱਤੇ ਹਰ ਸਾਲ ਦੀ ਤਰ੍ਹਾਂ ਐਤਕੀ ਵੀ ਸਾਲਾਨਾ ਜੋੜ ਮੇਲਾ ਅਤੇ ਭੰਡਾਰਾ ਮਨਾਇਆ ਜਾ ਰਿਹਾ। ਸੋ ਸਾਰੀ ਸੰਗਤਾਂ ਨੂੰ ਇਹ ਇੱਕ ਬੇਨਤੀ ਹੈ ਕਿ ਉੱਥੇ ਆ ਕੇ ਖੁਸ਼ੀਆਂ ਲੈ ਕੇ ਜਾਓ, ਹੁੰਮ ਹੁਮਾ ਕੇ ਆਵੋ ਅਤੇ ਪੰਜਾਬ ਦੇ ਨਾਮਵਰ ਕਲਾਕਾਰ ਵੀ ਉੱਥੇ ਹਾਜ਼ਰੀ ਭਰਨਗੇ। ਉੱਨੀ ਸਤੰਬਰ ਦਿਨ ਵੀਰਵਾਰ, ਖਵਾਜਾ ਖਿਜ਼ਰ ਨੀਲੋਂ ਪੁਲ। ਮਿਹਰਬਾਨੀ, ਧੰਨਵਾਦ, ਸ਼ੁਕਰੀਆ, ਰੱਬ ਰਾਖਾ।